ਕਸ਼ਮੀਰੀ ਪੰਡਤ ਜਦੋਂ ਸੋਲਾਂ ਸੌ ਉਣਹੱਤਰ ਦੇ ਵਿੱਚ ਔਰੰਗਜ਼ੇਬ ਅਬੂ ਜ਼ਫਰ ਮੁਹੀਉਦੀਨ ਮੁਹੰਮਦ ਔਰੰਗਜ਼ੇਬ ਉਹਨੇ ਐਲਾਨ ਕਰ ਦਿੱਤਾ ਕਿ ਇੱਕੋ ਹੀ ਧਰਮ ਰਹੇਗਾ, ਇਸਲਾਮ ਧਰਮ। ਹਿੰਦੁਸਤਾਨ ਦੀ ਧਰਤੀ ਉੱਤੇ ਦੂਜਾ ਧਰਮ ਮੈਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਜਦੋਂ ਇਹ ਫਰਮਾਨ ਜਾਰੀ ਹੋਇਆ, ਕਹਿੰਦੇ ਜਿਤਨੇ ਬਾਈ ਧਾਰ ਦੇ ਰਾਜੇ ਰਾਜਪੂਤ ਹਿੰਦੂ ਰਾਜੇ ਸਨ, ਉਹ ਸਾਰੇ ਔਰੰਗਜ਼ੇਬ ਦੇ ਕੋਲ ਪਹੁੰਚੇ। ਉਹਨਾਂ ਕਿਹਾ ਜੀ ਇੰਨੀ ਕਤਲੋ ਗਾਰਤ ਹੋਏਗੀ, ਤੁਸੀਂ ਸਾਡੇ ਆਗੂਆਂ ਨੂੰ ਮਨਾ ਲਓ, ਅਸੀਂ ਸਾਰੇ ਮੰਨ ਜਾਵਾਂਗੇ। ਉਹਨੇ ਕਿਹਾ ਤੁਹਾਡੇ ਆਗੂ ਕੌਣ ਆ? ਉਹਨਾਂ ਕਿਹਾ ਜੀ ਜਿਹੜੇ ਪਰੋਹਤ ਨੇ, ਪੰਡਿਤ ਨੇ, ਬ੍ਰਾਹਮਣ ਨੇ, ਅਸੀਂ ਤਾਂ ਛਤਰੀ ਆ, ਉਹਨਾਂ ਨੂੰ ਮਨਾਇਆ ਜਾਏ। ਉਹਨੇ ਪੁੱਛਿਆ ਉਹ ਰਹਿੰਦੇ ਕਿੱਥੇ ਆ? ਉਹਨੇ ਕਿਹਾ ਠੰਡੇ ਥਾਂ ਕਸ਼ਮੀਰ, ਕਸ਼ਮੀਰ ਦੇ ਵਿੱਚ ਰਹਿੰਦੇ ਆ, ਵਿੱਦਿਆ ਪੜ੍ਹਦੇ ਆ। ਜੇ ਉਹਨਾਂ ਨੂੰ ਮਨਾ ਲਓ, ਅਸੀਂ ਧਰਮ ਮੰਨਣ ਵਾਸਤੇ ਤਿਆਰ ਆ, ਅਸੀਂ ਛੱਡ ਦੇਵਾਂਗੇ ਆਪਣਾ ਧਰਮ, ਇਸਲਾਮੀ ਹੋ ਜਾਵਾਂਗੇ। ਕਹਿੰਦੇ ਉੱਥੋਂ ਦਾ ਹਾਕਮ ਹੈ ਜਿਹੜਾ, ਉੱਥੋਂ ਦਾ ਗਵਰਨਰ ਸ਼ੇਰ ਅਫਗਨ, ਔਰੰਗਜ਼ੇਬ ਨੇ ਹੁਕਮ ਭੇਜਿਆ ਕਿ ਇਹਨਾਂ ਨੂੰ ਦੀਨ ਵਿੱਚ ਲੈ ਕੇ ਆਓ, ਸਾਰਾ ਹਿੰਦੁਸਤਾਨ ਆਪਣੇ ਆਪ ਮੁਹੰਮਦੀ ਹੋ ਜਾਏਗਾ। ਤਿੰਨ ਮੀਟਿੰਗਾਂ ਸੱਦੀਆਂ ਸ਼ੇਰ ਅਫਗਾਨ ਨੇ। ਕਹਿੰਦੇ ਜਿਹੜੀ ਪਹਿਲੀ ਮੀਟਿੰਗ ਸੱਦੀ ਉਹਦੇ ਵਿੱਚ ਉਹਨੇ ਕਿਹਾ ਮੰਨ ਜਾਓ ਇਸਲਾਮ ਧਰਮ, ਕਲਮਾ ਪੜ੍ਹ ਲਓ ਜਾਂ ਫਿਰ ਮੌਤ ਦੇ ਘਾਟ ਉਤਾਰੇ ਜਾਓਗੇ। ਕਹਿੰਦੇ ਜਦੋਂ ਉਹਨਾਂ ਨਾਹ 'ਚ ਸਿਰ ਫੇਰਿਆ, ਹੱਥ ਪੈਰ ਬੰਨ੍ਹ ਕੇ, ਭਾਰੇ ਪੱਥਰ ਬੰਨ੍ਹ ਕੇ ਉਹਨਾਂ ਨੂੰ ਨਦੀ ਵਿੱਚ ਡੋਬ ਕੇ ਮਾਰ ਦਿੱਤਾ। ਦੂਜੀ ਵਾਰ ਉਹਨੇ ਫੇਰ ਸੱਦਿਆ ਵੀ ਆਓ ਹਾਂ ਜਰਾ ਇੱਧਰ। ਜਦੋਂ ਉਹ ਆਏ ਕਸ਼ਮੀਰੀ ਪੰਡਤ, ਉਹਨੇ ਕਿਹਾ ਆ ਜੇ ਤਲਵਾਰ ਤੇ ਇਹਦੀ ਧਾਰ ਬੜੀ ਤਿੱਖੀ ਹੈ, ਜਾਂ ਤਾਂ ਇਸਲਾਮ ਮੰਨੋ ਤੇ ਜਾਂ ਫਿਰ ਜਿਹੜੇ ਸਿਰ ਆ ਧੜ ਨਾਲੋਂ ਜੁਦਾ ਹੋ ਜਾਣਗੇ। ਕਹਿੰਦੇ ਜਦੋਂ ਉਹਨਾਂ ਨੇ ਨਾਹ ਵਿੱਚ ਸਿਰ ਮਾਰਿਆ, ਉਸੇ ਵੇਲੇ ਹੁਕਮ ਹੋਇਆ ਜਲਾਦਾਂ ਨੂੰ ਸਿਰ ਵੱਢ ਕੇ ਸੁੱਟੇ ਗਏ। ਤੀਜੀ ਮੀਟਿੰਗ ਵਿੱਚ ਉਹਨਾਂ ਨੇ ਸਮਾਂ ਲਿਆ ਕਿ ਸਾਨੂੰ ਛੇ ਮਹੀਨੇ ਦਾ ਸਮਾਂ ਦੇਵੋ, ਅਸੀਂ ਆਪਣੇ ਦੇਵੀ ਦੇਵਤਿਆਂ ਨੂੰ ਅਰਾਧੀਏ। ਕਹਿੰਦੇ ਨੇ ਛੇ ਮਹੀਨੇ ਇਹ ਲੱਗੇ ਰਹੇ। ਗੈਬੀ ਆਵਾਜ਼ ਆਈ, ਇੱਕ ਪੱਤਰਕਾ ਮਿਲੀ ਜਿਹੜੀ ਮੰਦਰ ਵਿੱਚ ਜਿੱਥੇ ਟੱਲ ਖੜਕਾ ਰਹੇ ਸਨ, ਅਮਰਨਾਥ ਦੇ ਮੰਦਰ ਵਿੱਚ ਕਹਿੰਦੇ ਇਹ ਘੜਿਆਲ ਖੜਕਾ ਰਹੇ ਸਨ, ਤੇਤੀ ਕਰੋੜ ਦੇਵਤੇ ਨੂੰ ਅਰਾਧ ਰਹੇ ਸਨ। ਆਵਾਜ਼ ਆਈ ਕਿ ਜੇ ਤੁਹਾਡੀ ਕੋਈ ਬਾਂਹ ਫੜ ਸਕਦਾ ਤੇ ਉਹ ਗੁਰੂ ਨਾਨਕ ਦਾ ਘਰ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਵੋ। ਆਏ ਕਸ਼ਮੀਰੀ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਅੰਦਰ ਧੰਨ ਸ਼੍ਰੀ ਗੁਰੂ ਗੋਬਿੰਦ ਰਾਏ ਦੀਨ ਦੁਨੀਆ ਦੇ ਮਾਲਕ ਸਤਿਗੁਰ ਜੀ ਦੇ ਸਾਹਿਬਜ਼ਾਦੇ ਖੇਡ ਰਹੇ ਨੇ। ਕਸ਼ਮੀਰੀ ਪੰਡਤਾਂ ਨੇ ਰੋਕ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਆਣ ਕੇ ਰੋ ਰੋ ਕੇ ਸਾਰੀ ਵਾਰਤਾ ਹੈ ਇਉਂ ਕਹੀ।
ਹਾਲਤ ਗੁਰੂ ਜੀ ਸੁਣ ਕਸ਼ਮੀਰ ਦੀ, ਦੁਖੀਆਂ ਦੀ ਹਾ ਜਾਵੇ ਸੀਨਾ ਚੀਰ ਦੀ।
ਆਓ ਠਾਰ ਦੇਵੋ ਛਾਤੀ ਜ਼ੁਲਮੀ ਤਪਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਆਓ ਹਾਲਤ ਗੁਰੂ ਜੀ ਸੁਣ ਕਸ਼ਮੀਰ ਦੀ, ਦੁਖੀਆਂ ਦੀ ਹਾ ਜਾਵੇ ਸੀਨਾ ਚੀਰ ਦੀ।
ਆਓ ਠਾਰ ਦੇਵੋ ਛਾਤੀ ਜ਼ੁਲਮੀ ਤਪਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਆਓ ਚੱਲਣ ਹਕੂਮਤੀ ਗਲਾਂ ਤੇ ਛੁਰੀਆਂ, ਚੱਲਣ ਹਕੂਮਤੀ ਗਲਾਂ ਤੇ ਛੁਰੀਆਂ, ਦੇਵੀਆਂ ਕਬੂਲੀ ਦੇਵੀਆਂ ਕਬੂਲੀ ਜਾਣ ਸ਼ਾਰਾ ਤੂਰੀਆਂ।
ਆਓ ਲਾਲਚਾਂ ਨੇ ਮੱਤ ਮਾਰੀ ਘਬਰਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਆਓ ਵਿਆਹ ਮਕਲਾਵੇ ਬਿਨਾਂ ਦਾਜ ਘਰਾਂ ਤੋਂ, ਲੁੱਟੀ ਦੇ ਹੁਸਨ ਹਿੰਦੂਆਂ ਦੇ ਘਰਾਂ ਤੋਂ।
ਨੱਪੀ ਗਈ ਕਰਾਮਾਤ ਤੇਗ ਦੇ ਦਬਾਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਆਓ ਸੰਖ ਘੜਿਆਲ ਦੋਵੇਂ ਰਹੇ ਝਗੜਦੇ, ਹੋ ਸੰਖ ਘੜਿਆਲ ਦੋਵੇਂ ਰਹੇ ਝਗੜਦੇ, ਮੰਦਰਾਂ ਦੇ ਵਿੱਚ ਅਸੀਂ ਮੰਦਰਾਂ ਦੇ ਵਿੱਚ ਮੱਥੇ ਰਹਿ ਰਗੜਦੇ।
ਪਈ ਨਾ ਸਾਡੀ ਪੂਰੀ, ਕਿਸੇ ਨੂੰ ਧਿਆਇਆਂ ਦੀ, ਦਾਤਾ ਲਾਜ ਰੱਖ ਲੋ ਸ਼ਰਨ ਆਇਆਂ ਦੀ।
ਉਹ ਪਈ ਨਾ ਸਾਡੀ ਪੂਰੀ ਕਿਸੇ ਨੂੰ ਧਿਆਇਆਂ, ਸ਼ਰਨ।
ਆਓ ਗੈਰਤ ਅਣਖ ਛੱਡੀ ਬਾਈ ਧਾਰੀਆਂ, ਉਹ ਡੋਲੇ ਦੇ ਨਿਸ਼ਾਨ ਨੂੰ, ਡੋਲੇ ਦੇ ਨਿਸ਼ਾਨ ਨੂੰ ਕੰਨਿਆਂ ਕੁਮਾਰੀਆਂ।
ਆਓ ਕੋਈ ਡੋਲੀ ਲੈ ਗਿਆ ਕਿਸੇ ਦੇ ਵਿਆਹਿਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਆ ਵੇਖਿਆ ਨਾ ਜਾਵੇ ਬਾਦਸ਼ਾਹ ਦੇ ਸੀਨਾ, ਵੇਖਿਆ ਨਾ ਜਾਵੇ ਬਾਦਸ਼ਾਹ ਦੇ ਸੀਨਾ ਨੂੰ, ਉਹ ਲੈ ਗਏ ਕਸ਼ਮੀਰੋਂ ਚੁੱਕ ਕੇ ਹਸੀਨਾ ਨੂੰ।
ਗਈ ਨਾ ਸਾਡੀ ਪੇਸ਼ ਬਾਹਮਣਾ,
ਗਈ ਨਾ ਸਾਡੀ ਪੇਸ਼
ਬਾਹਮਣਾ ਦੇ ਜਾਇਆਂ ਦੀ,
ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਅਜੇ ਵੀ ਹਟਾਇਆ ਜੇ ਨਾ ਰੰਗਾ ਜ਼ਾਲਮ, ਹੋਣਗੇ ਮੁਸਲਮਾਨ ਹਿੰਦੂ ਸਾਲਮ।
ਆਓ ਜ਼ਿੰਦਗੀ ਵਧਾ ਦੋ ਫੁੱਲਾਂ ਮੁਰਝਾਇਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਆਓ ਮੰਗ ਮੰਗੇ ਭਾਰਤ ਤੋਂ ਸਿਰਾਂ ਦੀ ਫੀਸ ਦੀ, ਰੱਖ ਲੋ ਰੱਖੀ ਦੀ ਦੇ ਕੇ ਬਲੀ ਸੀਸ ਦੀ ਸਹਿਬਾ। ਮੰਗ ਮੰਗੇ ਭਾਰਤ ਤੋਂ ਸਿਰਾਂ ਦੀ ਫੀਸ ਦੀ, ਰੱਖ ਲੋ ਰੱਖੀ ਦੀ ਦੇ ਕੇ ਬਲੀ ਸੀਸ ਦੀ।
ਆਓ ਠੰਡੀ ਕਰੋ ਅੱਗ ਜ਼ੁਲਮੀ ਕੜਾਇਆਂ ਦੀ, ਦਾਤਾ ਲਾਜ ਰੱਖ ਲਓ ਸ਼ਰਨ ਆਇਆਂ ਦੀ।
ਆਓ ਸ਼ਾਹੀ ਦਲਾਂ ਨੇ ਉਜਾੜੀਆਂ ਵਸਤੀਆਂ, ਲੁੱਕ ਗਈਆਂ ਕਿਤੇ, ਲੁੱਕ ਗਈਆਂ ਕਿਤੇ ਧਾਰਮਿਕ ਹਸਤੀਆਂ।
ਗੱਲ ਨਾ ਸੁਣਨ,
ਉਹ ਗੱਲ ਨਾ ਸੁਣਨ
ਆਪਣੇ ਪਰਾਇਆਂ ਦੀ,
ਦਾਤਾ ਲਾਜ ਰੱਖ
ਲਓ ਸ਼ਰਨ ਆਇਆਂ ਦੀ।
ਮੁਗਲਾਂ ਤੇਗਾਂ ਚੁੱਕੀਆਂ ਬਹੁ ਮੰਦਰ ਢਾਏ, ਨਾਲੇ ਵਹਿੰਦੇ ਖੂਨ ਦੇ ਹਿੰਦੂ ਕਰਲਾਏ। ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ, ਸ਼ੇਰ ਅਫਗਨ ਕਸ਼ਮੀਰ ਨੇ ਫੜ ਆਹੂ ਲਾਏ। ਪੰਡਿਤ ਰਲ ਕਸ਼ਮੀਰ ਦੇ ਆਨੰਦਪੁਰ ਆਏ, ਚਰਨੀ ਢਹਿ ਕੇ ਗੁਰਾਂ ਦੇ ਦੁਖੀਏ ਕੁਰਲਾਏ। ਸਤਿਗੁਰ ਜੀ ਦੇ ਚਰਨੀ ਢਹਿ ਕੇ ਮੂੰਹ ਵਿੱਚ ਇਹਨਾਂ ਨੇ ਘਾਹ ਲਿਆ ਹੋਇਆ, ਇਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਸਤਿਗੁਰ ਜੀ ਦੇ ਚਰਨਾਂ ਉੱਤੇ ਢਹਿ ਕੇ ਇਹਨਾਂ ਨੇ ਸਾਰੀ ਵਾਰਤਾ ਦੱਸੀ। ਇੰਨੇ ਚਿਰ ਨੂੰ ਨੌ ਸਾਲ ਦੇ ਧੰਨ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਸਤਿਗੁਰ ਜੀ ਦੀ ਗੋਦ ਵਿੱਚ ਆਣ ਕੇ ਬੈਠ ਗਏ। ਨਮਸਕਾਰ ਕਰਕੇ ਬਾਪੂ ਦੇ ਗਲ ਵਿੱਚ ਬਾਹਾਂ ਪਾ ਕੇ ਹਜ਼ੂਰ ਨੇ ਪੁੱਛਣਾ ਸ਼ੁਰੂ ਕੀਤਾ, ਮਹਾਰਾਜ ਇਹ ਲੋਕ ਕੌਣ ਨੇ? ਇਹਨਾਂ ਦੇ ਚਿਹਰੇ ਬਿਲਕੁਲ ਜਰਦ ਹੋਏ ਪਏ ਨੇ, ਇਹਨਾਂ ਦੀਆਂ ਬੁੱਲੀਆਂ ਸੁੱਕੀਆਂ ਹੋਈਆਂ ਨੇ ਜਿਨ੍ਹਾਂ ਉੱਤੇ ਸਿੱਕਰੀ ਜੰਮੀ ਹੋਈ ਹੈ। ਮਹਾਰਾਜ ਇਹਨਾਂ ਦੇ ਅੱਖਾਂ ਵਿੱਚ ਵਰਾਗ ਦਾ ਪਾਣੀ ਹੈ, ਇਹਨਾਂ ਨੂੰ ਕੀ ਦੁੱਖ ਲੱਗਾ? ਗੁਰੂ ਗੋਬਿੰਦ ਰਾਏ ਨੌ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਇਉਂ ਪੁੱਛ ਰਹੇ।
ਨੀਚ ਸੇ ਪਿਆਰ ਹੋ ਜਾ, ਨਾਰ ਬਦਕਾਰ ਹੋ ਜਾ, ਬੱਚਾ ਜੇ ਬਿਮਾਰ ਹੋ ਜੇ ਉਹ ਨੀ ਰੋਣੋਂ ਥੰਮਦਾ। ਨੀਚ ਸੇ ਪਿਆਰ ਹੋ ਜਾ, ਨਾਰ ਬਦਕਾਰ ਹੋ ਜਾ, ਬੱਚਾ ਜੇ ਬਿਮਾਰ ਹੋ ਜਾਏ ਉਹ ਨੀ ਰੋਣੋਂ ਥੰਮਦਾ। ਕਣਕ ਚ ਪਿਆਜੀ ਹੋ ਜਾ, ਬਾਣੀਆਂ ਲਿਆਜੀ ਹੋ ਜਾ, ਭਾਈਆਂ ਚ ਨਾਰਾਜ਼ੀ ਹੋ ਜਾ, ਹਰਜ ਕੁਟੰਬ ਦਾ। ਕੁਣਕੇ ਚ ਗੰਢ ਅਤੇ ਗੁਰੂ ਵੱਲ ਕੰਡ ਹੋ ਜਾ, ਜੇ ਕਪਾ ਕਰੰਡ ਹੋ ਜਾ, ਨਹੀਂ ਵੜੇਵਾ ਜੰਮਦਾ। ਬਾਊ ਦੀ ਬੇਰੋਬੀ ਹੋ ਜਾ, ਜੇ ਨਸਾਰੂ ਗੋਭੀ ਹੋ ਜਾ, ਬਾਦਸ਼ਾਹ ਜੇ ਲੋਭੀ ਹੋ ਜਾ, ਰਹਿੰਦਾ ਨਹੀਂ ਕਿਸੇ ਕੰਮ ਦਾ।
ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਕੇ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ।
ਮੁਖੜੇ ਚੋਂ ਇੰਜ ਫਰਮਾਏ, ਬਾਪੂ ਏ ਰੋਵਣ ਵਾਲੇ ਕੌਣ ਦੁਖਿਆਰ ਨੇ? ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ।
ਓ ਖੇਡਦੇ ਗੋਬਿੰਦ ਰਾਏ ਬਾਪੂ ਕੋਲ ਆ ਕੇ ਤੇ ਗੋਦੀ ਵਿੱਚ ਬਹਿ ਕੇ ਪਿਆਰ ਨਾਲ ਬਾਹਾਂ ਗਲ ਪਾ ਕੇ ਤੇ ਕਰਕੇ ਤੇ ਪਿਆਰ ਬੋਲਦੇ ਨੌਵੇਂ ਅਵਤਾਰ ਨੂੰ। ਮੁਖੜੇ ਇੰਜ
ਮੁਖੜੇ ਚੋਂ ਇੰਜ ਫਰਮਾਏ,
ਬਾਪੂ ਏ ਰੋਮਨ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ।
ਓ ਜਾਪੇ ਕੋਈ ਚੀਜ਼ ਇਹਨਾਂ ਦੀ ਕੀਮਤੀ ਖੁਸ਼ੀ ਏ, ਕਿਸਮਤ ਦੀ ਦੇਵੀ ਜਾਪੇ ਇਹਨਾਂ ਨਾਲ ਇਹਨਾਂ ਨਾਲ ਰੁੱਸੀ ਏ। ਕਿਸਮਤ ਦੇ ਕਾਗਜ਼ ਡਾਪਣ ਕਿਸੇ ਜਰਵਾਣੇ ਨੇ,
ਜ਼ੁਲਮਾਂ ਦੀ ਅੱਗ ਲਾਜ ਲਾਏ
ਬਾਪੂ ਏ ਰੋਮਨ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ।
ਆ ਕਿਸ ਨੇ ਇਹ ਜ਼ੁਲਮ ਕਮਾ ਕੇ ਕੀਤੇ ਮਦ ਹੋਸ਼ ਨੇ, ਬੋਲਦੇ ਮੂੰਹੋਂ ਨਾ ਕੁਝ ਕਾਤੋਂ ਖਾਮੋਸ਼ ਨੇ। ਦੱਸਦੇ ਨਾ ਖੋਲ ਵਾਰਤਾ ਕਾਤੋਂ ਚੁੱਪ ਧਾਰੀ ਏ।
ਜਾਪ ਦੇ ਜ਼ੁਲਮਾਂ ਸਤਾਏ
ਬਾਪੂ ਏ ਰੋਮਨ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ।
ਆ ਤੁਸੀਂ ਕਿਉਂ ਸੋਚੀ ਪੈ ਗਏ, ਦੱਸੋ ਮਜਬੂਰੀਆਂ ਰੱਖ ਕੇ ਦੋ ਆਏ ਆਸਾਂ ਕਰਦੇ ਨਾ ਪੂਰੀਆਂ। ਦੁੱਧ ਪੁੱਤ ਧਨ ਦੌਲਤ ਦਾ ਕੋਈ ਇਸ ਘਰ ਘਾਟਾ ਨਾ।
ਇੱਥੋਂ ਜਾਣ ਕੰਗਾਲੇਰ ਜਾਏ
ਬਾਪੂ ਏ ਰੋਮਨ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ, ਪੁੱਛਦੇ ਨੇ ਗੋਬਿੰਦ ਰਾਏ।
ਓ ਭਗਵੰਤ ਢਿੱਲੋਂ ਗੁਰਚੇਤ ਹੈ ਕਹਿੰਦਾ, ਦੱਸ ਅੱਧ ਤਾਰ ਜੋ ਮੌਜੀ ਨੇ ਲਿਖਤੀ ਵਾਰਤਾ ਹੋਈ ਗੁਫਤਾਰ ਜੋ। ਦੁਖੀਆਂ ਦੀ ਸੁਣੋ ਬੇਨਤੀ ਮੋੜਿਓ ਖਾਲੀ ਨਾ।
ਬਣ ਜੋ ਇਹਨਾਂ ਦੇ ਹਮਸਾਏ
ਬਾਪੂ ਏ ਰੋਮਨ ਵਾਲੇ ਕੌਣ ਦੁਖਿਆਰ ਨੇ, ਪੁੱਛਦੇ ਨੇ ਗੋਬਿੰਦ ਰਾਏ ਗੁਰਾਂ ਨੂੰ,
ਪੁੱਛਦੇ ਨੇ ਗੋਬਿੰਦ
ਰਾਏ।
ਆਪਣੇ ਸਮੇਂ ਵਿੱਚ ਰਹਿੰਦਿਆਂ ਮੈਂ ਇੱਕ ਰਚਨਾ ਹੋਰ ਛੋਟੀ ਜੀ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਪੁੰਨ ਕੋਈ ਨਹੀਂ ਪਰਉਪਕਾਰ ਜਿੱਡਾ, ਕਿੱਸੇ ਗਾਉਂਦੇ ਨੇ ਲੋਕ ਪਰਉਪਕਾਰੀਆਂ ਦੇ। ਭਾਵੇਂ ਆਪਣਾ ਆਪ ਲਟਾ ਛੱਡਣ, ਸਿਰ ਦਿਨ ਦੇ ਵਿੱਚ ਮੁਸ਼ਕਲਾਂ ਭਾਰੀਆਂ ਨੇ। ਸੁੱਖ ਕਿਸੇ ਨੂੰ ਦੇਣ ਲਈ ਆਪ ਰੁਲਦੇ, ਬੋਲ ਪਾਲਦੇ ਲੱਗੀਆਂ ਯਾਰੀਆਂ ਨੇ। ਧੜੋਂ ਸਿਰ ਵੱਖ ਰੱਖ ਬੈਂਕਾ, ਜਿਉਂਦੇ ਆਸਰੇ ਨਾਮ ਖੁਮਾਰੀਆਂ ਦੇ। ਜਿਨ੍ਹਾਂ ਨੂੰ ਨਾਮ ਦੀ ਖੁਮਾਰੀ ਹੋਵੇ, ਉਹਨਾਂ ਦੇ ਸਿਰ ਉੱਤੇ ਭਾਵੇਂ ਆਰਾ ਚੱਲੇ, ਉਹਨਾਂ ਦਾ ਭਾਵੇਂ ਬੰਦ ਬੰਦ ਕੱਟਿਆ ਜਾਏ, ਉਹਨਾਂ ਦਾ ਭਾਵੇਂ ਖੋਪਰ ਲਾਹਿਆ ਜਾਏ, ਉਹ ਆਪਣੇ ਮਾਰਗ ਤੋਂ ਪਿੱਛੇ ਨਹੀਂ ਹਟਦੇ। ਧੰਨ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ। ਜਦੋਂ ਪੁੱਛਿਆ, ਸਤਿਗੁਰ ਜੀ ਕਹਿਣ ਲੱਗੇ, ਮੇਰੇ ਲਾਲ ਜੀਓ, ਇਹਨਾਂ ਬਦਲੇ ਕੋਈ ਧਰਮੀ ਪੁਰਖ, ਪਵਿੱਤਰ ਖੂਨ, ਸਾਂਝੀ ਵਾਲਤਾ ਦਾ ਸਮ ਦ੍ਰਿਸ਼ਟੀ ਵਾਲਾ ਮਹਾਪੁਰਖ ਜਿਹੜਾ ਪੂਜਿਆ ਜਾਂਦਾ ਹੋਵੇ ਸੰਸਾਰ ਵਿੱਚ, ਪਿਓ ਦਾਦੇ ਪੜਦਾਦਿਆਂ ਤੋਂ ਲੈ ਕੇ ਜਿਹੜਾ ਕੁਰਬਾਨੀ ਪਰਿਵਾਰ ਕਰਦਾ ਆ ਰਿਹਾ ਹੋਵੇ, ਉਹਨਾਂ ਵਿੱਚੋਂ ਇਹਨਾਂ ਦੇ ਧਰਮ ਬਦਲੇ ਕੋਈ ਕੁਰਬਾਨੀ ਦੇਵੇ, ਇਹਨਾਂ ਦਾ ਧਰਮ ਬਚ ਸਕਦਾ। ਧੰਨ ਗੁਰੂ ਗੋਬਿੰਦ ਰਾਏ ਨੇ ਕਹਿੰਦੇ ਅੱਖਾਂ ਮੁੰਦੀਆਂ, ਉਹਨਾਂ ਨੇ ਤਰਲੋਕੀ ਵਿੱਚ ਨਿਗਾਹ ਮਾਰ ਕੇ ਵੇਖੀ ਕਿ ਕੌਣ ਹੈ ਐਸਾ ਧਰਮਾਤਮਾ ਜਿਹੜਾ ਇਹਨਾਂ ਦਾ ਧਰਮ ਬਚਾਉਣ ਵਾਸਤੇ। ਚੰਦ ਮਿੰਟਾਂ ਬਾਅਦ ਹਜ਼ੂਰ ਨੇ ਅੱਖਾਂ ਖੋਲੀਆਂ, ਕਹਿਣ ਲੱਗੇ, ਸਤਿਗੁਰ ਜੀਓ, ਗੁਰਦੇਵ ਪਿਤਾ ਜੀਓ, ਅਸਾਂ ਤਰਲੋਕੀ ਵਿੱਚ ਨਿਗਾਹ ਮਾਰ ਕੇ ਵੇਖੀ ਹੈ, ਸਾਨੂੰ ਤੁਹਾਡੇ ਨਾਲੋਂ ਸਮਦ੍ਰਿਸ਼ਟੀ ਵਾਲੇ ਮਹਾਪੁਰਖ ਹੋਰ ਨਜ਼ਰ ਨਹੀਂ ਆਏ। ਇਹਨਾਂ ਬਦਲੇ ਤੁਸੀਂ ਦਿੱਲੀ ਜਾ ਕੇ ਆਪਣਾ ਪਵਿੱਤਰ ਸੀਸ ਵਾਰ ਦੇਵੋ, ਪਵਿੱਤਰ ਸੀਸ ਦਾ ਬਲੀਦਾਨ ਦੇਵੋ। ਧੰਨ ਗੁਰੂ ਗੋਬਿੰਦ ਰਾਏ ਨੌ ਸਾਲ ਦੀ ਉਮਰ ਵਿੱਚ ਸਤਿਗੁਰ ਜੀ ਨੂੰ ਇਉਂ ਕਹਿ ਰਹੇ।
ਜੀ ਮੈਂ ਕਰ ਆਖਿਆ ਗੋਬਿੰਦ ਮਰਗਿੰਦ ਨੇ, ਧਰਮ ਦੀ ਬਾਪੂ ਜਿੰਦ ਨੇ, ਏਦਾਂ ਨਹੀਂ ਬਚਣਾ ਹਿੰਦ ਨੇ, ਰਹਿਣਾ ਦਿਨ ਚਾਰ ਨਹੀਂ, ਸੀਸ ਬਿਨਾ ਖੁੰਡੀ ਹੋਣੀ, ਜ਼ੁਲਮੀ ਤਲਵਾਰ ਨਹੀਂ, ਸੀਸ ਬਿਨਾ ਖੁੰਡੀ ਹੋਣੀ।
ਓ ਹੋ ਗਿਆ ਪ੍ਰਧਾਨ ਪਾਪ ਜੀ, ਦੁਨੀਆ ਦੇ ਵਿੱਚ ਬਾਪ ਜੀ, ਆਗੂ ਹੁਣ ਬਣੋ ਆਪ ਜੀ, ਕੌਮ ਇਸ ਢਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਜੀ।
ਤੁਹਾਡੇ ਬਿਨਾ ਹੋਰ ਕਿਹੜਾ ਤਾਰੂਗਾ ਡੁੱਬਦਾ ਬੇੜਾ, ਉਜੜਦਾ ਜਾਂਦਾ ਖੇੜਾ ਜ਼ਿੰਦਗੀ ਦੇ ਬਾਗਾਂ ਦਾ। ਲੁੱਟੀ ਦਾ ਰੋਜ਼ ਹੁਸਨ ਹੈ ਸੱਜਰੇ ਸੁਹਾਗਾਂ ਦਾ, ਲੁੱਟੀ ਦਾ ਰੋਜ਼ ਹੁਸਨ ਹੈ।
ਇਹਨਾਂ ਦਾ ਧਰਮ ਬਚਾਓ, ਆਪ ਦਾ ਸੀਸ ਕਟਾਓ, ਆਵੀ ਦੇ ਵਿੱਚੋਂ ਬਚਾਓ। ਬੱਚੇ ਜਾਂ ਬਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਬਲੀ ਪਿਤਾ ਜੀ।
ਜਿਹੜੇ ਸਰਮਾਇਆਦਾਰੀ ਉਹ ਕਰ ਗਏ ਗਦਾਰੀ, ਕੌਮ ਦੀ ਕਦੋਂ ਉਸਾਰੀ ਇਹਨਾਂ ਨੇ ਕੀਤੀ ਏ। ਭਰ ਕੇ ਤੇ ਛੰਨੇ ਰੱਤ ਲੋਕਾਂ ਦੀ ਪੀਤੀ ਏ, ਭਰ ਕੇ ਤੇ ਛੰਨੇ ਰੱਤ।
ਆ ਹਿੰਦੂਆਂ
ਜੀ ਭਾਈ,
ਹਿੰਦੂਆਂ ਦਾ ਪਕੜ ਹਜੂਮ ਮਾਰੀ ਦੇ ਨਿਤ ਮਜਲੂਮ, ਬੇਗੁਨਾਹ ਦਾ ਖੂਨ ਵਗਦਾ ਸਿਰ ਹਿੱਲੀ ਦੇ, ਦੇ ਦਿਓ ਬਲੀ ਸੀਸ ਦੀ ਜਾ ਕੇ ਵਿੱਚ ਦਿੱਲੀ ਦੇ, ਦੇ ਦਿਓ ਕੁਰਬਾਨੀ ਪਿਤਾ ਜੀ।
ਧਰਮ ਦੇ ਠੇਕੇਦਾਰ ਉਹ ਵੀ ਬਣ ਗਏ ਗਦਾਰ, ਸ਼ਰ੍ਹਾ ਦਾ ਸੁਣ ਪ੍ਰਚਾਰ ਦੇਵਤੇ ਲੁਕ ਗਿਆ ਜੀ। ਰਾਜੇ ਮਹਾਰਾਜੇ ਅੱਗੇ ਦੀਨ ਤੇ ਝੁਕ ਗਿਆ ਜੀ, ਰਾਜੇ ਮਹਾਰਾਜ ਅੱਗੇ।
ਨਾਗਾਂ ਦੇ ਸਿਰਾਂ ਤੋਂ ਮਣੀਆਂ, ਨਾਗਾਂ ਦੇ ਸਿਰਾਂ ਤੋਂ ਮਣੀਆਂ, ਤੰਦਾਂ ਦੀਆਂ ਲੱਥਣ ਤਣੀਆਂ, ਮਾਰੀ ਦੇ ਬਾਹਮਣ ਬਣੀਆਂ, ਮਾਰੀ ਦੇ ਬਾਹਮਣ ਬਣੀਆਂ, ਰੋਜ਼ ਸਿਰ ਛਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਜੀ।
ਸਾਧ ਫੜ ਛੱਡੇ ਦੋਸ਼ੀ, ਓ ਸਾਧ ਫੜ ਛੱਡੇ ਦੋਸ਼ੀ, ਹੁੰਦੀ ਅਜ਼ਮਤ ਫਰੋਸ਼ੀ। ਸਾਧ ਫੜ ਛੱਡੇ ਦੋਸ਼ੀ, ਹੁੰਦੀ ਅਜ਼ਮਤ ਫਰੋਸ਼ੀ। ਐਕਟ ਸ਼ਰਾ ਰੂਲ ਦੇ ਹੋ ਗਏ ਮਾਤਹਿਤ ਲੋਕੀ, ਨਬੀ ਰਸੂਲ ਦੇ ਹੋ ਗਏ ਮਾਤਹਿਤ ਲੋਕੀ।
ਓ ਬਾਜੀ ਸਿਰ ਧੜ ਦੀ ਲਾ ਕੇ, ਜੀਵਨ ਦੀ ਜੋਤ ਬੁਝਾ ਕੇ, ਸ਼ਰਾ ਦੀ ਤੇਗ ਨੂੰ ਜਾ ਕੇ ਟੰਗੋ ਨਾਲ ਕਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਜੀ।
ਦੇਵਤਿਆਂ ਮੁਖ ਛੁਪਾ ਲੈ, ਕਹਿੰਦੇ ਨਿਤ ਮੰਦਰ ਸ਼ਿਵਾਲੇ, ਮੁਕਤੀ ਦੀ ਸ਼ਕਲ ਬਣਾ ਲੈ। ਤੇਗ ਜਰਵਾਣਾ ਦੀ ਆਪੋ ਵਿੱਚ ਲੱਗੀ ਟੱਕਰ, ਬਾਹਮਣ ਮੌਲਾਣਾ ਦੀ ਆਪੋ ਵਿੱਚ ਲੱਗੀ ਟੱਕਰ।
ਛਾਤੀ ਵਿੱਚ ਨੇਜਾ ਖੁੱਭ ਗਿਆ, ਛਾਤੀ ਵਿੱਚ ਨੇਜਾ ਚੁੱਭ ਗਿਆ, ਡਰਦਾ ਕਿਤੇ ਧਰਮ ਲੁਕ ਗਿਆ, ਹਿੰਦੂਆਂ ਦਾ ਮਜਬ ਖੁੱਭ ਗਿਆ, ਹਿੰਦੂਆਂ ਦਾ ਮਜਬ ਖੁੱਭ ਗਿਆ। ਕਹਾਣੀ ਵਿੱਚ ਗਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਜੀ।
ਹਿੰਦੂਆਂ ਸਿਰ ਮੌਤ ਕੜਕਦੀ, ਰਹਿੰਦੀ ਤਲਵਾਰ ਖੜਕਦੀ, ਸ਼ਰਾ ਦੀ ਅੱਗ ਭੜਕਦੀ, ਖਾ ਕੇ ਉਹ ਬਾਲਾਂ ਨੂੰ। ਭਾਰਤ ਦੇ ਸੋਲ ਬਦਨ ਤੇ ਪਾ ਗਈ ਉਹ ਚਾਲਾਂ ਨੂੰ, ਭਾਰਤ ਦੇ ਸੋਲ ਬਦਨ ਤੇ।
ਆ ਨਾਗਾਂ ਦੇ ਸਿਰ ਤੋਂ ਮਣੀਆਂ ਹਾਂ ਹਾਂ ਹਾਂ
ਠੀਕ ਜੈਸਾ।
ਨਾਗਾਂ ਦੇ ਸਿਰ ਤੋਂ ਮਣੀਆਂ, ਤੰਦਾਂ ਦੀਆਂ ਲੱਥਣ ਤਣੀਆਂ, ਮਾਰੀ ਦੇ ਬਾਹਮਣ ਬਾਹਮਣ ਮਾਰੀ ਦੇ ਬਾਹਮਣ ਬਣੀਆਂ, ਰੋਡ ਸਿਰ ਛਿੱਲੀ ਦੇ ਦੇ ਦਿਓ ਬਲੀ ਸੀਸ ਦੀ, ਜਾ ਕੇ ਵਿੱਚ ਦਿੱਲੀ ਦੇ ਦੇ ਦਿਓ ਕੁਰਬਾਨੀ ਪਿਤਾ ਦੀ।
ਕਹਿੰਦਾ ਹੈ ਡੈਪੂਟੇਸ਼ਨ ਪਾਸ ਕਰੋ ਰੈਜ਼ੂਲੇਸ਼ਨ, ਜਨਤਾ ਨੂੰ ਕਰੋ ਇੰਜੈਕਸ਼ਨ, ਜੀਵਨ ਦਿਓ ਮੁਰਦੀ ਨੂੰ, ਰੱਖ ਲੋ ਖਾਂ ਹਿੰਦ ਨਮਾਣੀ, ਨਰਕਾਂ ਵੱਲ ਤੁਰਦੀ ਨੂੰ, ਰੱਖ ਲੋ ਖਾਂ ਹਿੰਦ ਨਿਮਾਣੀ।
ਓ ਕਰਤਾਰ ਸਿਆਂ ਕਥਾ ਨੂੰ ਪੜ੍ਹ ਕੇ, ਭੇਡ ਦੀ ਪੂਛ ਫੜ ਕੇ,
ਕਾਗਜ਼ ਦੇ ਬੇੜੇ ਚੜ ਕੇ,
ਓਏ ਸਾਗਰ ਨੀ ਠਿੱਲੀ ਦੇ
ਦੇ ਦਿਓ ਬਲੀ ਸੀਸ ਦੀ,
ਜਾ ਕੇ ਵਿੱਚ ਦਿੱਲੀ ਦੇ,
ਦਿੱਲੀ ਦੇ
ਦਿੱਲੀ ਦੇ ਦੇ ਦਿਓ ਕੁਰਬਾਨ ਪਿਤਾ ਜੀ।
ਦੇ ਦਿਓ ਕੁਰਬਾਨੀ ਪਿਤਾ ਹੋ।